ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ ਦੇ ਮਹਾਵਾਕਾਂ ਅਨੁਸਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਜਿੱਥੇ ਦੇਸ਼ਾਂ ਵਿਦੇਸ਼ਾਂ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ, ਉੱਥੇ ਸਤਿਗੁਰਾਂ ਦੇ ਪਾਵਨ ਅਸਥਾਨ Gurdwara Sahib Glenwood ਵਿਖੇ ਸਮੂਹ ਸੰਗਤਾਂ ਦੇ ਸਹਿਯੋਗ ਸਦਕਾ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸਮੂਹ ਸੰਗਤਾਂ ਮਨਾ ਰਹੀਆਂ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ। ਅੰਮ੍ਰਿਤ ਵੇਲੇ ਤੋਂ ਨਿਰੰਤਰ ਦੀਵਾਨ ਸਜਾਏ ਜਾ ਰਹੇ ਨੇ। ਬੇਅੰਤ ਸੰਗਤਾਂ ਸਤਿਗੁਰਾਂ ਦੇ ਪਾਵਨ ਅਸਥਾਨ ਤੇ ਹਾਜ਼ਰੀਆਂ ਭਰ ਰਹੀਆਂ ਨੇ। ਸੰਗਤਾਂ ਤਨ ਮਨ ਧਨ ਦੇ ਨਾਲ ਸੇਵਾਵਾਂ ਕਰ ਰਹੀਆਂ ਨੇ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਸੇਵਾਵਾਂ ਕੀਤੀਆਂ, ਸਤਿਗੁਰੂ ਜੀ ਕਿਰਪਾ ਕਰਨ, ਸਮੂਹ ਸੰਗਤਾਂ ਦੀਆਂ ਸੇਵਾਵਾਂ ਦਰ ਤੇ ਪ੍ਰਵਾਨ ਕਰਨ, ਆਪਣੇ ਦਰੋਂ ਕਰੋ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਕੇ ਨਿਹਾਲ ਕਰਨ। ਸਮੂਹ ਸੰਗਤਾਂ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਵਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰਨੀ ਚਾਹੁੰਦਾ ਇਸ ਇੱਕ ਸਾਖੀ ਦੇ ਨਾਲ ਸਿੱਖਾਂ ਨੂੰ ਵੀ ਕੁਝ ਨਾ ਕੁਝ ਸੇਧ ਜ਼ਰੂਰ ਲਈਏ। ਮੈਂ ਕੱਲ੍ਹ ਬੇਨਤੀ ਕੀਤੀ ਸੀ ਵੀ ਸਿੱਖ ਨੂੰ ਘੜਦਿਆਂ ਸਤਿਗੁਰੂ ਨੇ 240 ਸਾਲ ਲਾਏ ਨੇ ਤੇ ਕੁਝ ਨਾ ਕੁਝ ਸੇਧ ਤੇ ਲਈਏ ਆਪਾਂ ਇਹਦੇ ਵਿੱਚੋਂ। ਪਰ ਆਪਾਂ ਇੰਨੇ ਮੋਹ ਵਸ ਹੋ ਗਏ ਆ ਵੀ ਬੱਚਾ ਜਿੱਡੀ ਮਰਜ਼ੀ ਵੱਡੀ ਗਲਤੀ ਕਰਦੇ, ਉਹਦੀ ਗਲਤੀ ਮੰਨਣ ਨੂੰ ਵੀ ਤਿਆਰ ਨਹੀਂ, ਤੁਹਾਨੂੰ ਘੂਰਨ ਵੀ ਨਹੀਂ ਦਿੰਦੇ। ਮੋਹ ਦੇ ਵਿੱਚ ਇੰਨੇ ਫਸ ਚੁੱਕੇ ਆ। ਇੱਕ ਬਾਣੀ ਦੀ ਪੰਕਤੀ ਬੇਅਦਬੀ ਕੀਤੀ ਬਦਲੀ ਤੇ ਗੁਰੂ ਹਰਰਾਏ ਸਾਹਿਬ ਜੀ ਨੇ ਆਖਿਆ ਵੀ ਸਾਡੇ ਮੱਥੇ ਨਾ ਲੱਗੇ ਰਾਮ ਰਾਏ, ਜਿਹਨੂੰ ਮੂੰਹ ਉਹਨੂੰ ਚੱਲ ਜਾਵੇ ਤੇ ਸਾਰੀ ਉਮਰ ਮੱਥੇ ਲੱਗੇ ਵੀ ਨਹੀਂ। ਪਰ ਅਸੀਂ ਆਪਣੀ ਔਲਾਦ ਦੇ ਇੰਨੇ ਮੋਹ 'ਚ ਫਸ ਚੁੱਕੇ ਹਾਂ। ਪਰ ਕੁਝ ਨਾ ਕੁਝ ਆਪਾਂ ਸਿੱਖੀਏ ਜ਼ਰੂਰ ਕਿ ਹਾਂ, ਆਪਾਂ ਇਹ ਗੱਲ ਨੂੰ ਮੰਨੀਏ ਵੀ ਬੱਚੇ ਸਮਝਾਉਣੇ ਚਾਹੀਦੇ। ਤੇ ਕਿੱਡਾ ਕਰੜਾ ਫੈਸਲਾ ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਦਾ, ਆਖਿਆ ਰਾਮ ਰਾਏ ਮੱਥੇ ਨਾ ਲੱਗੇ, ਜਿੱਧਰ ਨੂੰ ਮੂੰਹ ਚਲੇ ਜਾਏ। ਫਿਰ ਚੋਣ ਕੀਤੀ ਤੇ ਉਸ ਚੋਣ ਦੇ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਪੂਰੇ ਉਤਰੇ। ਹੁਣ ਇੱਥੇ ਵੇਖੋ, ਆਪਾਂ ਉਮਰ ਦੀ ਗੱਲ ਕੀਤੀ ਸੀ ਵੀ ਇੱਥੇ ਨਾ ਮੋਹ ਵੇਖਿਆ ਜਾਂਦਾ ਹੈ, ਨਾ ਰਿਸ਼ਤੇਦਾਰੀ, ਨਾ ਪੁੱਤਰ ਵੇਖੇ ਜਾਂਦੇ ਨੇ, ਚੋਣ ਕੀਤੀ ਜਾਂਦੀ ਹੈ, ਉਮਰ ਵੀ ਨਹੀਂ ਵੇਖੀ ਜਾਂਦੀ। 5 ਕੁ ਸਾਲ ਤੇ ਕੁਝ ਮਹੀਨਿਆਂ ਦੀ ਆਰਜ਼ੂ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜਦੋਂ ਗੱਦੀ ਨਸ਼ੀਨ ਹੋ ਗਏ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ। ਇਧਰ ਹੁਣ ਬਾਲਾ ਪ੍ਰੀਤਮ ਹੈ, ਬਾਲਪਨ ਉਮਰ ਹੈ ਗੁਰਿਆਈ ਦਿਵਸ ਦੀ, ਤੇ ਉਧਰ 95 ਸਾਲ ਦੀ ਉਮਰ ਹੈ ਗੁਰੂ ਅਮਰਦਾਸ ਸਾਹਿਬ ਦੀ। 72 ਸਾਲ ਦੀ ਉਮਰ ਦੇ ਵਿੱਚ ਗੁਰਿਆਈ ਪ੍ਰਾਪਤ ਹੋਈ। ਹਾਲਾਂਕਿ ਗੁਰਬਾਣੀ ਦੇ ਵਿੱਚ ਲਿਖਿਆ ਕਿ 70 ਕਾ ਮਤ ਹੀਣ, ਅਸੀਹਾਂ ਕਾ ਵਿਵਹਾਰ ਨਾ ਪਾਵੇ। ਪਰ ਚੋਣ ਕੀਤੀ, ਇਹ ਜ਼ਰੂਰੀ ਨਹੀਂਗਾ। ਗੁਰਮੁਖ ਬੁੱਢੇ ਕਦੇ ਨਹੀਂ। ਜਿਹੜੇ ਗੁਰਮੁਖ ਨੇ ਨਾ, ਜਿਹੜੇ ਗੁਰੂ ਨੂੰ ਸਮਰਪਿਤ ਨੇ, ਬੁੱਢੇ ਨਹੀਂ ਹੁੰਦੇ ਜ਼ਿੰਦਗੀ ਦੇ, ਜਿਨ੍ਹਾਂ ਦੀ ਸੁਰਤ ਕਾਇਮ ਰਹਿੰਦੀ ਹੈ, ਗੁਰੂ ਨੂੰ ਯਾਦ ਰੱਖਦੇ ਨੇ। ਇੱਥੇ ਉਮਰ ਵੀ ਨਹੀਂ ਵੇਖੀ ਜਾਂਦੀ। 5.5 ਸਾਲ ਦੀ ਆਰਜ਼ੂ ਦੇ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਗੱਦੀ ਨਸ਼ੀਨ ਹੋ ਗਏ ਸਨ।
ਮਾਤਾ ਕੀ ਆਸੀਸ ਪੂਤਾ, ਮਾਤਾ ਕੀ ਆਸੀਸ। ਵਾਹਿਗੁਰੂ।
ਮਾਤਾ ਕੀ ਆਸੀਸ ਤੂੰ ਮਾਤਾ ਕੀ ਆਸੀਸ। ਨਿਮਖ ਨ ਬਿਸਰੋ ਤੁਮ ਕੋ ਹਰ ਹਰ।
ਦੀਦਾਰ ਕੇ ਰਤੇ ਰੰਗ ਦੀਦਾਰ ਕੇ। ਵਿਸਰਿਆ ਜਿਨ ਨਾਮ ਤੇ ਕੋਇ ਪਾਰਥੀਏ। ਵਿਸਰਿਆ ਜਿਨ ਨਾਮ ਤੇ ਕੋਇ ਪਾਰਥੀਏ। ਤਿਨ ਤਨ ਜਣੇ ਦੀ ਮਾਂ, ਤਿਨ ਤਨ ਜਣੇ ਦੀ ਮਾਂ। ਆਏ ਸਫਲ ਸੇ ਤਿਨ ਤਨ ਜਣੇ। ਕਰੋ ਕਿਰਪਾ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚੱਕਰ ਚੱਕਰਵਰਤੀ ਚੱਕਰ ਚੱਕਰ ਭੁਗਤੇ ਸੁਯੰ ਸੁਭੰਗ ਸਰਬਦਾ ਸਭ ਜੁਗਤੇ ਦੁਖਾਰੰ ਪ੍ਰਣਾਸੀ ਦਇਆਲੁ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਅਭੰਗੰ ਵਿਭੂਤੇ। ਆਓ ਸਾਰੀ ਸੰਗਤ ਰਸਨਾ ਪਵਿੱਤਰ ਕਰੋ। ਚੱਕਰ ਚੱਕਰਵਰਤੀ ਚੱਕਰ ਚੱਕਰ ਭੁਗਤੇ ਸੁਯੰ ਸੁਭੰਗ ਸਰਬਦਾ ਸਭ ਜੁਗਤੇ ਦੁਖਾਰੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਅਭੰਗੰ ਵਿਭੂਤੇ ਅਭੰਗੰ ਵਿਭੂਤੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ।
For all types of criminal law, family law, immigration law, conveyancing, and employment matters, please contact Tarandeep Singh on 0470 412 600.